ਸੁਖਬੀਰ ਬਾਦਲ ਦਾ ਆਪ ਦੇ 13-0 ਵਾਲੇ ਦਾਅਵੇ ਤੇ ਨਿਸ਼ਾਨਾ। ਸੋ ਪੰਜਾਬ ਦੇ ਵਿੱਚ ਅਕਾਲੀ ਦਲ 13 ਤੇ ਕੇਜਰੀਵਾਲ 0। ਸੁਖਬੀਰ ਬਾਦਲ ਵੱਲੋਂ ਕਿਹਾ ਗਿਆ, ਪੰਜਾਬ 'ਚ ਅਕਾਲੀ ਦਲ ਦੀ ਲਹਿਰ ਚੱਲ ਰਹੀ ਹੈ। ਕਾਂਗਰਸ ਨੇ ਆਪਣੇ 10 ਸਾਲ ਦੇ ਵਿੱਚ ਕੁਝ ਨਹੀਂ ਕੀਤਾ, ਸਿਰਫ ਅਕਾਲੀ ਦਲ ਹੀ ਪੰਜਾਬ ਦੀ ਖੇਤਰੀ ਪਾਰਟੀ ਹੈ।
ਸ਼੍ਰੋਮਣੀ ਅਕਾਲੀ ਦਲ ਦੀ ਬਹੁਤ ਵੱਡੀ ਵੇਵ ਚੱਲ ਰਹੀ ਹੈ। ਖੇਤਰੀ ਪਾਰਟੀ ਹੈ ਇਕੱਲੀ, ਪੰਜਾਬ ਦੇ ਹਿੱਤਾਂ ਦੀ, ਪੰਜਾਬ ਦੇ ਲੋਕਾਂ ਦੀ ਲੜਾਈ ਲੜਨ ਵਾਲੀ ਪਾਰਟੀ ਹੈ। ਸਾਰੇ ਜਿੱਥੇ ਵੀ ਜਾ ਰਹੇ ਲੋਕ ਕਹਿ ਰਹੇ ਸਾਥੋਂ ਗਲਤੀ ਹੋ ਗਈ ਝਾੜੂ ਵਾਲਿਆਂ ਨੂੰ ਵੋਟ ਪਾ ਕੇ, ਕਿਉਂਕਿ ਝਾੜੂ ਵਾਲਿਆਂ ਨੇ ਪੰਜਾਬ ਤਬਾਹ ਕਰ ਦਿੱਤਾ ਹੈ। ਕਾਂਗਰਸ ਪਾਰਟੀ ਤੋਂ ਦੁਖੀ ਹੈ ਕਿਉਂਕਿ 10 ਸਾਲ ਰਾਜ ਵਿੱਚ ਕੁਝ ਨਹੀਂ ਕੀਤਾ। ਜੋ ਕੁਛ ਹੀ ਕੀਤਾ ਹੋਇਆ ਕੰਮ, ਜਾਂ ਗਰੀਬਾਂ ਦੀ ਸੇਵਾ ਹੋਈ ਜਾਂ ਕਿਸਾਨ ਦੀ ਹੋਈ ਜਾਂ ਵਪਾਰੀ ਨੂੰ ਕੋਈ ਸਹੂਲਤ ਮਿਲੀ ਤਾਂ ਅਕਾਲੀ ਦਲ ਕਰਕੇ। ਸੋ ਸਾਰੇ ਲੋਕ ਹੁਣ ਆਪਣੀ ਪਾਰਟੀ ਖੇਤਰੀ ਪਾਰਟੀ ਚਾਹੁੰਦੇ ਆ।
ਕੇਜਰੀਵਾਲ ਕਹਿ ਰਹੇ ਹੈਗੇ ਵੀ ਬੇਸ਼ੱਕ ਭਾਵੇਂ ਮੈਂ ਜੇਲ੍ਹ ਦੇ ਵਿੱਚ ਹੀ ਰਹਿ ਗਿਆ, 4 ਤਰੀਕ ਨੂੰ ਜਾਂ ਰਿਜ਼ਲਟ ਵੇਖੂਗਾ, ਪੰਜਾਬ ਦੇ ਵਿੱਚੋਂ 13-0 ਦਾ ਹੋਣਾ ਚਾਹੀਦਾ।
ਹੋਊਗਾ 13-0, 13 ਅਕਾਲੀ ਦਲ 0 ਕੇਜਰੀਵਾਲ। ਸ਼੍ਰੋਮਣੀ ਅਕਾਲੀ ਦਲ ਦੀ ਬਹੁਤ ਵੱਡੀ ਵੇਵ ਚੱਲ ਰਹੀ ਹੈ। ਖੇਤਰੀ ਪਾਰਟੀ ਹੈ ਇਕੱਲੀ, ਪੰਜਾਬ ਦੇ ਹਿੱਤਾਂ ਦੀ, ਪੰਜਾਬ ਦੇ ਲੋਕਾਂ ਦੀ ਲੜਾਈ ਲੜਨ ਵਾਲੀ ਪਾਰਟੀ ਹੈ। ਸਾਰੇ ਜਿੱਥੇ ਵੀ ਜਾ ਰਹੇ ਲੋਕ ਕਹਿ ਰਹੇ ਸਾਥੋਂ ਗਲਤੀ ਹੋ ਗਈ ਝਾੜੂ ਵਾਲਿਆਂ ਨੂੰ ਵੋਟ ਪਾ ਕੇ, ਕਿਉਂਕਿ ਝਾੜੂ ਵਾਲਿਆਂ ਨੇ ਪੰਜਾਬ ਤਬਾਹ ਕਰ ਦਿੱਤਾ ਹੈ। ਕਾਂਗਰਸ ਪਾਰਟੀ ਤੋਂ ਦੁਖੀ ਹੈ ਕਿਉਂਕਿ 10 ਸਾਲ ਰਾਜ ਵਿੱਚ ਕੁਝ ਨਹੀਂ ਕੀਤਾ। ਜੋ ਕੁਛ ਹੀ ਕੀਤਾ ਹੋਇਆ ਕੰਮ, ਜਾਂ ਗਰੀਬਾਂ ਦੀ ਸੇਵਾ ਹੋਈ ਜਾਂ ਕਿਸਾਨ ਦੀ ਹੋਈ ਜਾਂ ਵਪਾਰੀ ਨੂੰ ਕੋਈ ਸਹੂਲਤ ਮਿਲੀ ਤਾਂ ਅਕਾਲੀ ਦਲ ਕਰਕੇ। ਸੋ ਸਾਰੇ ਲੋਕ ਹੁਣ ਆਪਣੀ ਪਾਰਟੀ ਖੇਤਰੀ ਪਾਰਟੀ ਚਾਹੁੰਦੇ ਆ।
ਕੇਜਰੀਵਾਲ ਕਹਿ ਰਹੇ ਹੈਗੇ ਵੀ ਬੇਸ਼ੱਕ ਭਾਵੇਂ ਮੈਂ ਜੇਲ੍ਹ ਦੇ ਵਿੱਚ ਹੀ ਰਹਿ ਗਿਆ, 4 ਤਰੀਕ ਨੂੰ ਜਾਂ ਰਿਜ਼ਲਟ ਵੇਖੂਗਾ, ਪੰਜਾਬ ਦੇ ਵਿੱਚੋਂ 13-0 ਦਾ ਹੋਣਾ ਚਾਹੀਦਾ।
ਹੋਊਗਾ 13-0, 13 ਅਕਾਲੀ ਦਲ 0 ਕੇਜਰੀਵਾਲ।